ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਐਸਸੀ ਸਕਾਲਰਸ਼ਿਪ ਨੂੰ ਲੈ ਕੇ ਆਦੇਸ਼ ਹੈ, ਉਹਨੇ ਇੱਕ ਗੱਲ ਸਪਸ਼ਟ ਕਰਤੀ ਹੈ ਕਿ ਚਾਹੇ 2017 ਤੋਂ 2022 ਤੱਕ ਕਾਂਗਰਸ ਦੀ ਸਰਕਾਰ ਹੋਵੇ ਜਾਂ 2022 ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸੂਬੇ ਦੇ ਵਿੱਚ ਸਰਕਾਰ ਹੋਵੇ, ਇਹ ਦੋਹੇ ਸਰਕਾਰਾਂ ਦਲਿਤ ਵਿਰੋਧੀ ਨੇ ਤੇ ਇਹਨਾਂ ਨੇ ਸਾਡੇ ਦਲਿਤ ਬੱਚਿਆਂ ਦਾ ਹੱਕ ਮਾਰਿਆ, ਉਹਨਾਂ ਦਾ ਸਕਾਲਰਸ਼ਿਪ ਦਾ ਪੈਸਾ ਇਹ ਲੋਕ ਖਾ ਰਹੇ ਨੇ। ਕੈਪਟਨ ਸਾਹਿਬ ਦੀ ਸਰਕਾਰ ਹੋਵੇ ਜਾਂ ਚੰਨੀ ਸਾਹਿਬ ਦੀ ਸਰਕਾਰ ਦੇ ਦੌਰਾਨ ਜੋ ਸਾਧੂ ਸਿੰਘ ਧਰਮਸੋਤ ਨੇ ਕੀਤਾ, ਉਹ ਸਾਰਿਆਂ ਦੇ ਸਾਹਮਣੇ ਹੈ। ਉਹ ਸਕਾਲਰਸ਼ਿਪ ਘੁਟਾਲੇ ਨੂੰ ਕੋਈ ਭੁੱਲਿਆ ਨਹੀਂ। ਉਸ ਤੋਂ ਬਾਅਦ ਆ ਗਈ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਾਂਗਰਸ ਦੇ ਲੀਡਰਾਂ ਨੂੰ ਬਚਾਉਣ ਦੇ ਲਈ ਹਾਈ ਕੋਰਟ ਦੇ ਵਿੱਚ ਗਲਤ ਹਲਫਨਾਮਾ ਦਾਇਰ ਕੀਤਾ, ਗਲਤ ਝੂਠ ਉੱਥੇ ਇੱਕ ਜਿਹੜੀ ਗੱਲ ਪ੍ਰਚਾਰੀ ਕਿ ਜੀ ਸਕਾਲਰਸ਼ਿਪ ਦਾ ਪੈਸਾ ਕੇਂਦਰ ਨੇ ਨਹੀਂ ਦਿੱਤਾ, ਕਿਉਂਕਿ 60% ਇਹਦੇ ਚ ਕੇਂਦਰ ਦਾ ਹਿੱਸਾ ਹੁੰਦਾ, 40% ਪੰਜਾਬ ਸਰਕਾਰ ਦਾ। ਪਰ ਹੁਣ ਹਾਈ ਕੋਰਟ ਦੇ ਵਿੱਚ ਪੰਜਾਬ ਦੀ ਸਰਕਾਰ ਦਾ ਝੂਠ ਬੁਰੇ ਤਰੀਕੇ ਦੇ ਨਾਲ ਬੇਨਕਾਬ ਹੋਇਆ, ਜਦੋਂ ਕੇਂਦਰ ਨੇ ਡਿਟੇਲਡ ਐਫੀਡੇਵਿਟ ਫਾਈਲ ਕਰਕੇ ਕੋਰਟ ਨੂੰ ਦੱਸਿਆ ਕਿ ਅਸੀਂ 60% ਪੰਜਾਬ ਦੀ ਸਰਕਾਰ ਨੂੰ ਦੇ ਚੁੱਕੇ। ਤੇ ਹੁਣ ਭਗਵੰਤ ਮਾਨ ਸਾਹਿਬ ਦੱਸਣ ਕਿ ਉਹ ਪੈਸਾ ਕਿੱਥੇ ਗਿਆ, ਉਹ ਦਲਿਤ ਬੱਚਿਆਂ ਤੱਕ ਕਿਉਂ ਨਹੀਂ ਪਹੁੰਚ ਰਿਹਾ? ਕਿਉਂਕਿ ਰਾਜਨੀਤੀ ਦੇ ਨਾਂ ਤੇ ਸਿਆਸੀ ਤੂੰ ਤੂੰ ਮੈਂ ਮੈਂ ਭਗਵੰਤ ਮਾਨ ਸਾਹਿਬ ਬਹੁਤ ਕਰਦੇ ਨੇ, ਫੋਕੇ ਦਾਅਵੇ ਬਹੁਤ ਕਰਦੇ ਨੇ, ਪਰ ਮੁੱਖ ਮੰਤਰੀ ਸਾਹਿਬ, ਉਹ ਬੱਚਿਆਂ ਦਾ ਜਿਹੜਾ 600 ਕਰੋੜ ਰੁਪਈਆ ਕੇਂਦਰ ਤੋਂ ਆਇਆ, ਉਹ ਗਿਆ ਕਿੱਥੇ? ਉਹ ਕੇਜਰੀਵਾਲ ਸਾਹਿਬ ਨੂੰ ਹਵਾਈ ਯਾਤਰਾਵਾਂ ਤੇ ਘੁਮਾਉਣ ਤੇ ਖਰਚਤਾ, ਇਲੈਕਸ਼ਨਾਂ ਤੇ ਖਰਚਤਾ, ਮਿਜ਼ੋਰਮ, ਨਾਗਾਲੈਂਡ, ਮਨੀਪੁਰ ਤੱਕ ਇਸ਼ਤਿਹਾਰਾਂ ਤੇ ਖਰਚਤਾ। ਉਹ ਬੱਚਿਆਂ ਨੂੰ ਪੈਸਾ ਕਿਉਂ ਨਹੀਂ ਦਿੱਤਾ ਜਾ ਰਿਹਾ? ਕਿਉਂਕਿ ਹੁਣ ਹਾਈ ਕੋਰਟ ਦੇ ਆਰਡਰ ਦੇ ਵਿੱਚ ਇੱਕ ਹੋਰ ਗੱਲ ਬੜੇ ਸਪਸ਼ਟ ਤੌਰ ਤੇ ਸਾਹਮਣੇ ਆਈ ਹੈ ਕਿ ਬਜਟ ਦੇ ਵਿੱਚ ਉਹ ਪੈਸੇ ਦੀ ਐਲੋਕੇਸ਼ਨ ਹੀ ਨਹੀਂ ਹੋਈ। ਮਤਲਬ ਕੇਂਦਰ ਤੋਂ ਪੈਸਾ ਆ ਗਿਆ, ਉਹ ਕਹਿੰਦੇ ਅਸੀਂ ਕੋਰਟ ਦੇ ਵਿੱਚ ਐਫੀਡੇਵਿਟ ਤੇ ਉਹਨਾਂ ਨੇ ਇਹ ਗੱਲ ਕਹਿਤੀ, ਪੰਜਾਬ ਸਰਕਾਰ ਦੇ ਬਜਟ 'ਚ ਉਹਦੀ ਕੋਈ ਐਲੋਕੇਸ਼ਨ ਨਹੀਂ, ਪੰਜਾਬ ਸਰਕਾਰ ਨੇ ਉਹ ਪੈਸਾ ਦਲਿਤ ਬੱਚਿਆਂ ਨੂੰ ਦਿੱਤਾ ਹੀ ਨਹੀਂ। ਇਹ ਤਾਂ ਹੁਣ 2020 ਤੋਂ ਬਾਅਦ ਸਥਿਤੀ ਤਾਂ ਠੀਕ ਹੈ ਕਿ ਉਹ ਪੈਸਾ ਸਿੱਧਾ ਬੱਚਿਆਂ ਦੇ ਖਾਤਿਆਂ 'ਚ ਆ ਰਿਹਾ। ਫਿਰ 17 ਤੋਂ 20 ਵਾਲਾ ਪੈਸਾ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਸਰਕਾਰਾਂ ਨੇ ਕੇਂਦਰ ਤੋਂ ਤਾਂ ਉਹ ਪੈਸਾ ਆ ਗਿਆ, ਪਰ ਉਹ ਪੈਸਾ ਅੱਗੇ ਦਲਿਤ ਬੱਚਿਆਂ ਦੇ ਖਾਤਿਆਂ 'ਚ ਕਿਉਂ ਨਹੀਂ ਗਿਆ? ਉਹਦਾ ਘੋਟਾਲਾ ਕਿਹਨੇ ਕੀਤਾ? ਹੁਣ ਇਹ ਸਰਕਾਰਾਂ ਨੂੰ ਸਾਹਮਣੇ ਆ ਕੇ ਜਵਾਬ ਦੇਣਾ ਪਊ। ਦੇਖੋ, ਕੱਲ ਜੋ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਐਸਸੀ ਸਕਾਲਰਸ਼ਿਪ ਨੂੰ ਲੈ ਕੇ ਆਦੇਸ਼ ਹੈ, ਉਹਨੇ ਇੱਕ ਗੱਲ ਸਪਸ਼ਟ ਕਰਤੀ ਹੈ ਕਿ ਚਾਹੇ 2017 ਤੋਂ 2022 ਤੱਕ ਕਾਂਗਰਸ ਦੀ ਸਰਕਾਰ ਹੋਵੇ ਜਾਂ 2022 ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸੂਬੇ ਦੇ ਵਿੱਚ ਸਰਕਾਰ ਹੋਵੇ, ਇਹ ਦੋਹੇ ਸਰਕਾਰਾਂ ਦਲਿਤ ਵਿਰੋਧੀ ਨੇ ਤੇ ਇਹਨਾਂ ਨੇ ਸਾਡੇ ਦਲਿਤ ਬੱਚਿਆਂ ਦਾ ਹੱਕ ਮਾਰਿਆ, ਉਹਨਾਂ ਦਾ ਸਕਾਲਰਸ਼ਿਪ ਦਾ ਪੈਸਾ ਇਹ ਲੋਕ ਖਾ ਰਹੇ ਨੇ। ਕੈਪਟਨ ਸਾਹਿਬ ਦੀ ਸਰਕਾਰ ਹੋਵੇ ਜਾਂ ਚੰਨੀ ਸਾਹਿਬ ਦੀ ਸਰਕਾਰ ਦੇ ਦੌਰਾਨ ਜੋ ਸਾਧੂ ਸਿੰਘ ਧਰਮਸੋਤ ਨੇ ਕੀਤਾ, ਉਹ ਸਾਰਿਆਂ ਦੇ ਸਾਹਮਣੇ ਹੈ। ਉਹ ਸਕਾਲਰਸ਼ਿਪ ਘੁਟਾਲੇ ਨੂੰ ਕੋਈ ਭੁੱਲਿਆ ਨਹੀਂ। ਉਸ ਤੋਂ ਬਾਅਦ ਆ ਗਈ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਲਗਾਤਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਾਂਗਰਸ ਦੇ ਲੀਡਰਾਂ ਨੂੰ ਬਚਾਉਣ ਦੇ ਲਈ ਹਾਈ ਕੋਰਟ ਦੇ ਵਿੱਚ ਗਲਤ ਹਲਫਨਾਮਾ ਦਾਇਰ ਕੀਤਾ, ਗਲਤ ਝੂਠ ਉੱਥੇ ਇੱਕ ਜਿਹੜੀ ਗੱਲ ਪ੍ਰਚਾਰੀ ਕਿ ਜੀ ਸਕਾਲਰਸ਼ਿਪ ਦਾ ਪੈਸਾ ਕੇਂਦਰ ਨੇ ਨਹੀਂ ਦਿੱਤਾ, ਕਿਉਂਕਿ 60% ਇਹਦੇ ਚ ਕੇਂਦਰ ਦਾ ਹਿੱਸਾ ਹੁੰਦਾ, 40% ਪੰਜਾਬ ਸਰਕਾਰ ਦਾ।
ਪਰ ਹੁਣ ਹਾਈ ਕੋਰਟ ਦੇ ਵਿੱਚ ਪੰਜਾਬ ਦੀ ਸਰਕਾਰ ਦਾ ਝੂਠ ਬੁਰੇ ਤਰੀਕੇ ਦੇ ਨਾਲ ਬੇਨਕਾਬ ਹੋਇਆ, ਜਦੋਂ ਕੇਂਦਰ ਨੇ ਡਿਟੇਲਡ ਐਫੀਡੇਵਿਟ ਫਾਈਲ ਕਰਕੇ ਕੋਰਟ ਨੂੰ ਦੱਸਿਆ ਕਿ ਅਸੀਂ 60% ਪੰਜਾਬ ਦੀ ਸਰਕਾਰ ਨੂੰ ਦੇ ਚੁੱਕੇ। ਤੇ ਹੁਣ ਭਗਵੰਤ ਮਾਨ ਸਾਹਿਬ ਦੱਸਣ ਕਿ ਉਹ ਪੈਸਾ ਕਿੱਥੇ ਗਿਆ, ਉਹ ਦਲਿਤ ਬੱਚਿਆਂ ਤੱਕ ਕਿਉਂ ਨਹੀਂ ਪਹੁੰਚ ਰਿਹਾ? ਕਿਉਂਕਿ ਰਾਜਨੀਤੀ ਦੇ ਨਾਂ ਤੇ ਸਿਆਸੀ ਤੂੰ ਤੂੰ ਮੈਂ ਮੈਂ ਭਗਵੰਤ ਮਾਨ ਸਾਹਿਬ ਬਹੁਤ ਕਰਦੇ ਨੇ, ਫੋਕੇ ਦਾਅਵੇ ਬਹੁਤ ਕਰਦੇ ਨੇ। ਪਰ ਮੁੱਖ ਮੰਤਰੀ ਸਾਹਿਬ, ਉਹ ਬੱਚਿਆਂ ਦਾ ਜਿਹੜਾ 600 ਕਰੋੜ ਰੁਪਈਆ ਕੇਂਦਰ ਤੋਂ ਆਇਆ, ਉਹ ਗਿਆ ਕਿੱਥੇ? ਉਹ ਕੇਜਰੀਵਾਲ ਸਾਹਿਬ ਨੂੰ ਹਵਾਈ ਯਾਤਰਾਵਾਂ ਤੇ ਘੁਮਾਉਣ ਤੇ ਖਰਚਤਾ, ਇਲੈਕਸ਼ਨਾਂ ਤੇ ਖਰਚਤਾ, ਮਿਜ਼ੋਰਮ, ਨਾਗਾਲੈਂਡ, ਮਨੀਪੁਰ ਤੱਕ ਇਸ਼ਤਿਹਾਰਾਂ ਤੇ ਖਰਚਤਾ। ਉਹ ਬੱਚਿਆਂ ਨੂੰ ਪੈਸਾ ਕਿਉਂ ਨਹੀਂ ਦਿੱਤਾ ਜਾ ਰਿਹਾ? ਕਿਉਂਕਿ ਹੁਣ ਹਾਈ ਕੋਰਟ ਦੇ ਆਰਡਰ ਦੇ ਵਿੱਚ ਇੱਕ ਹੋਰ ਗੱਲ ਬੜੇ ਸਪਸ਼ਟ ਤੌਰ ਤੇ ਸਾਹਮਣੇ ਆਈ ਹੈ ਕਿ ਬਜਟ ਦੇ ਵਿੱਚ ਉਹ ਪੈਸੇ ਦੀ ਐਲੋਕੇਸ਼ਨ ਹੀ ਨਹੀਂ ਹੋਈ। ਮਤਲਬ ਕੇਂਦਰ ਤੋਂ ਪੈਸਾ ਆ ਗਿਆ, ਉਹ ਕਹਿੰਦੇ ਅਸੀਂ ਕੋਰਟ ਦੇ ਵਿੱਚ ਐਫੀਡੇਵਿਟ ਤੇ ਉਹਨਾਂ ਨੇ ਇਹ ਗੱਲ ਕਹਿਤੀ, ਪੰਜਾਬ ਸਰਕਾਰ ਦੇ ਬਜਟ 'ਚ ਉਹਦੀ ਕੋਈ ਐਲੋਕੇਸ਼ਨ ਨਹੀਂ, ਪੰਜਾਬ ਸਰਕਾਰ ਨੇ ਉਹ ਪੈਸਾ ਦਲਿਤ ਬੱਚਿਆਂ ਨੂੰ ਦਿੱਤਾ ਹੀ ਨਹੀਂ। ਇਹ ਤਾਂ ਹੁਣ 2020 ਤੋਂ ਬਾਅਦ ਸਥਿਤੀ ਤਾਂ ਠੀਕ ਹੈ ਕਿ ਉਹ ਪੈਸਾ ਸਿੱਧਾ ਬੱਚਿਆਂ ਦੇ ਖਾਤਿਆਂ 'ਚ ਆ ਰਿਹਾ। ਫਿਰ 17 ਤੋਂ 20 ਵਾਲਾ ਪੈਸਾ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਸਰਕਾਰਾਂ ਨੇ, ਕੇਂਦਰ ਤੋਂ ਤਾਂ ਉਹ ਪੈਸਾ ਆ ਗਿਆ, ਪਰ ਉਹ ਪੈਸਾ ਅੱਗੇ ਦਲਿਤ ਬੱਚਿਆਂ ਦੇ ਖਾਤਿਆਂ 'ਚ ਕਿਉਂ ਨਹੀਂ ਗਿਆ? ਉਹਦਾ ਘੋਟਾਲਾ ਕਿਹਨੇ ਕੀਤਾ? ਹੁਣ ਇਹ ਸਰਕਾਰਾਂ ਨੂੰ ਸਾਹਮਣੇ ਆ ਕੇ ਜਵਾਬ ਦੇਣਾ ਪਊ।
ਮੁੱਖ ਮੰਤਰੀ ਸਾਹਿਬ, ਕਿਹੜੇ ਨਸ਼ੇ ਨੂੰ ਕੰਟਰੋਲ ਕਰਨ ਦੀ, ਕਿਹੜੇ ਡਰੱਗ ਮਾਫੀਆ ਨੂੰ ਕੰਟਰੋਲ ਕਰਨ ਦੀ ਗੱਲ ਤੁਸੀਂ ਕਰ ਰਹੇ ਹੋ? ਮੇਰੀ ਬੇਨਤੀ ਹੈ ਕਿ ਕੱਲ੍ਹ ਹੀ ਇੱਕ NCRB ਦਾ ਅੰਕੜੇ ਆਏ ਨੇ, ਉਹਦੇ ਵਿੱਚ ਪੰਜਾਬ ਸਭ ਤੋਂ ਪਹਿਲੇ ਨੰਬਰ ਤੇ ਆਇਆ, ਨਾ ਸਿਰਫ ਨਸ਼ਾ ਕਰਨ ਵਾਲਿਆਂ ਦੇ ਵਿੱਚ, ਨਾ ਸਿਰਫ ਨਸ਼ੇ ਨਾਲ ਸਭ ਤੋਂ ਵੱਧ ਮੌਤਾਂ ਦੇ ਵਿੱਚ, ਬਲਕਿ ਸਭ ਤੋਂ ਵੱਧ ਨਸ਼ਾ ਵੇਚਣ ਵਾਲੇ ਜਿਹੜੇ ਤਸਕਰ ਨੇ ਉਹ ਵੀ ਪੰਜਾਬ ਦੇ ਵਿੱਚ ਨੇ। ਪ੍ਰਤੀ 1 ਲੱਖ ਵਿਅਕਤੀ 25.3 ਦੀ ਜਿਹੜੀ ਹੈ ਉਹ ਰੇਸ਼ੋ ਆਈ ਹੈ। ਔਰ ਆਪਾਂ ਕਿਹੜੇ ਡਰੱਗ ਮਾਫੀਆ ਨੂੰ ਕੰਟਰੋਲ ਕਰਨ ਦੀ ਗੱਲ ਕਰ ਰਹੇ ਹਾਂ? ਔਰ ਜਿਹੜਾ ਤੁਸੀਂ ਆਪਣੀ ਪਿੱਠ ਥਾਪੜ ਰਹੇ ਹੋ ਕਿ ਬਿਕਰਮ ਮਜੀਠੀਆ ਨੂੰ ਅਸੀਂ ਜੇਲ੍ਹ 'ਚ ਡੱਕਿਆ, ਮਾਨ ਸਾਹਿਬ, ਉਹ ਸਿਰਫ ਤੁਸੀਂ ਉਹਨੂੰ ਜਿਹੜਾ ਆਮਦਨ ਨਾਲੋਂ ਵੱਧ ਜਾਇਦਾਦ ਦੇ ਕੇਸ ਦੇ ਵਿੱਚ ਡੱਕਿਆ, ਇੱਕ ਵੀ ਪਰਚਾ ਤੁਸੀਂ ਉਹਦੇ ਉੱਤੇ ਅਜੇ ਤੱਕ NDPS ਦਾ, ਨਾਰਕੋਟਿਕਸ ਦਾ ਨਹੀਂ ਪਾਇਆ। ਗੁੰਮਰਾਹ ਨਾ ਕਰੀਏ ਆਪਾਂ ਲੋਕਾਂ ਨੂੰ, ਸਹੀ ਦਿਸ਼ਾ ਵੱਲ ਕੰਮ ਕਰੀਏ। ਲੋਕਾਂ ਨੂੰ ਝੂਠ ਦੇ ਵਿੱਚ ਲਾ ਕੇ ਸਰਕਾਰ ਤੇ ਬਣਾ ਲਈ ਹੈ, ਪਰ ਹੁਣ ਲੋਕਾਂ ਨੇ ਇਸ ਤੋਂ ਵੱਧ ਭ੍ਰਮਿਤ ਨਹੀਂ ਹੋਣਾ। ਐਕਸ਼ਨ ਕਰੋ, ਐਕਸ਼ਨ ਉਹਨਾਂ ਲੋਕਾਂ ਤੇ ਕਰੋ ਜਿਹੜੀਆਂ ਵੱਡੀਆਂ ਮੱਛੀਆਂ ਨੇ, ਐਕਸ਼ਨ ਉਹਨਾਂ ਲੋਕਾਂ ਤੇ ਕਰੋ ਜਿਹੜਾ ਇਸ ਵਪਾਰ ਦੇ ਵਿੱਚ ਸ਼ਾਮਿਲ ਨੇ, ਨਾ ਕਿ ਵਿਚਾਰੇ ਉਹ ਲੋਕ ਜਿਹੜੇ ਕਿਸੇ ਨਾ ਕਿਸੇ ਕਾਰਨਵਸ਼ ਇਸ ਨਸ਼ੇ ਦੀ ਦਲਦਲ 'ਚ ਫਸ ਗਏ ਨੇ। ਤੁਸੀਂ ਉਹਨਾਂ ਤੇ ਪਰਚੇ ਕਰ ਕਰਕੇ ਵਿਖਾਈ ਜਾ ਰਹੇ ਹੋ ਕਿ ਇੰਨੇ ਹਜ਼ਾਰ FIR ਕਰਤੀਆਂ, ਇੰਨੇ ਹਜ਼ਾਰ FIR ਕਰਤੀਆਂ। ਇਹ ਬਦਨਾਮ ਕਰਨ ਵਾਲਾ ਕੰਮ ਹੈ। ਉਹ ਪੇਸ਼ੈਂਟ ਨੇ, ਸਾਨੂੰ ਉਹਨਾਂ ਦੀ ਟ੍ਰੀਟਮੈਂਟ ਵੱਲ ਧਿਆਨ ਦੇਣਾ ਚਾਹੀਦਾ। ਸਾਈਕੋਲੋਜੀਕਲੀ ਉਹਨਾਂ ਨੂੰ ਸਾਨੂੰ ਮਜ਼ਬੂਤ ਬਣਾਉਣਾ ਪੈਣਾ, ਨਾ ਕਿ ਝੂਠੀਆਂ ਚੀਜ਼ਾਂ ਦੇ ਉੱਤੇ ਪਿੱਠ ਥਾਪੜ।